ਤਤਵ ਫੋਦੀ ਡਿਪਟੀ ਕਮਿਸ਼ਨਰ ਡਿਵੈਲਪਮੈਂਟ ਸੁਰਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਔਰਤਾਂ ਨੂੰ ਆਪਣੇ ਆਪ ਤੇ ਨਿਰਭਰ ਕਰਨ ਦੇ ਲਈ ਪਿੰਡ ਵਿੱਚ ਸੈਲਫ ਗਰੁੱਪ ਬਣਾ ਕੇ ਰੋਜ਼ਗਾਰ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਕੂਲੀ ਬੱਚਿਆਂ ਦੀਆਂ ਡਰੈਸ ਬਣਾਉਣ ਦੇ ਲਈ 10 ਮਸ਼ੀਨਾਂ ਤੇ ਦੂਸਰੇ ਸੈਂਟਰ ਦਾ ਚੁੰਨੀ ਕਲਾ ਵਿਖੇ ਉਦਘਾਟਨ ਕੀਤਾ ਹੈ। ਇਸ ਮੌਕੇ ਪਹਿਲਾ ਇੱਕ ਸੈਂਟਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਖੋਲਿਆ ਗਿਆ ਸੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਸੰਗਰੂਰ ਤੋਂ ਪਹਿਲ ਹੌਜ਼ਰੀ ਸੈਂਟਰ ਦੀ ਸ਼ੁਰੂਆਤ ਕੀਤੀ ਸੀ। ਜਿਸ ਨਾਲ ਔਰਤਾਂ ਨੂੰ ਵਧੇਰੇ ਰੋਜ਼ਗਾਰ ਮਿਲਿਆ। ਦੇ ਪਿੰਡ ਚੁਨੀ ਕਲਾ ਦੇ ਵਿੱਚ ਪਹਿਲ ਪ੍ਰੋਜੈਕਟ ਰਾਹੀਂ ਜਿਹੜੀਆਂ ਸਾਡੀਆਂ ਭੈਣਾਂ ਨੇ ਸੈਲਫ ਹੈਲਪ ਗਰੁੱਪਾਂ ਦੀਆਂ ਉਹਨਾਂ ਵੱਲੋਂ ਸਕੂਲੀ ਬੱਚਿਆਂ ਲਈ ਜੋ ਯੂਨੀਫਾਰਮਸ ਬਣਾਈਆਂ ਜਾਣੀਆਂ ਨੇ ਉਹਨਾਂ ਦੇ ਦੂਸਰੇ ਸੈਂਟਰ ਦਾ ਉਦਘਾਟਨ ਕੀਤਾ ਹੈ ਜੀ ਪਹਿਲਾ ਸੈਂਟਰ ਸਾਡਾ ਜ਼ਿਲ੍ਹਾ ਪ੍ਰੀਸ਼ਦ ਫਤਿਹਗੜ ਸਾਹਿਬ ਵਿਖੇ ਚੱਲ ਰਿਹਾ ਹੈ ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 10000 ਵਰਦੀਆਂ ਦਾ ਜਿਹੜਾ ਸੀ ਟਾਰਗੇਟ ਦਿੱਤਾ ਗਿਆ ਸੀਗਾ ਇਹ ਸਕੀਮ ਸੰਗਰੂਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਰਹਿਨਮਾਈ ਦੇ ਵਿੱਚ ਸ਼ੁਰੂ ਕੀਤੀ ਗਈ ਸੀ ਜਿਹਨੂੰ ਪਹਿਲ ਪ੍ਰੋਜੈਕਟ ਦਾ ਨਾਮ ਦਿੱਤਾ ਗਿਆ। ਉਹਦੇ ਤਹਿਤ ਹੀ ਹੁਣ ਅਸੀਂ ਇਹ ਦੂਸਰਾ ਸੈਂਟਰ ਅੱਜ ਉਦਘਾਟਨ ਕੀਤਾ ਹੈ ਦਾ ਜਿਹਦੇ ਵਿੱਚ ਕਿ ਅਸੀਂ 10 ਮਸ਼ੀਨਾਂ ਜਿਹੜੀਆਂ ਨੇ ਇੰਸਟਾਲ ਕੀਤੀਆਂ ਨੇ ਇੱਥੇ ਸਾਡੀਆਂ ਭੈਣਾਂ ਬੈਠ ਕੇ ਸਕੂਲੀ ਬੱਚਿਆਂ ਲਈ ਯੂਨੀਫਾਰਮ ਜਿਹੜੀਆਂ ਨੇ ਉਹ ਸਟਿਚ ਕਰਨਗੀਆਂ ਇਸ ਤੋਂ ਇਲਾਵਾ ਜਿਹੜੇ ਨਾਲ ਦੇ ਪਿੰਡਾਂ ਦੇ ਵਿੱਚ ਨੇ ਉਹਨਾਂ ਵਿੱਚ ਵੀ ਤੇਜ ਜਾਏਗਾ ਇੰਟੀਰੀਅਲ ਤਾਂ ਕਿ ਉੱਥੋਂ ਵੀ ਬਣ ਕੇ ਆਉਣ ਇਸ ਸਾਲ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ 28569 ਯੂਨੀਫਾਰਮਸ ਜਿਹੜੀਆਂ ਨੇ ਉਹ ਸਟਿਚ ਕੀਤੀਆਂ ਜਾਣੀਆਂ ਨੇ ਇਸ ਸਕੀਮ ਦੇ ਤਹਿਤ। ਤੋਂ ਇਹ ਸਕੀਮ ਦਾ ਮੁੱਖ ਮੰਤਵ ਇਹੀ ਹੈ ਕਿ ਸਾਡੀਆਂ ਜਿਹੜੀਆਂ ਪੇਣਾ ਪਿੰਡਾਂ ਦੇ ਵਿੱਚ ਰਹਿੰਦੀਆਂ ਨੇ ਉਹ ਟ੍ਰੇਡ ਦੇ ਡਰੈਸਸਾਂ ਤੱਕ ਨੂੰ ਅੱਗੇ ਦਿੱਤੀਆਂ ਗਈਆਂ ਸਕੂਲ ਤੇ ਇਹ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਨੂੰ ਯੂਨੀਫਾਰਮ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀਗੀਆਂ ਉਹ ਯੂਨੀਫਾਰਮਸ ਇਹਨਾਂ ਵੱਲੋਂ ਸਟਿਚ ਕਰਕੇ ਦਿੱਤੀਆਂ ਜਾਣਗੀਆਂ। ਹਾਂਜੀ। ਹੋਰ ਕੋਈ ਕੋਈ ਕਰਾ ਰਿਹਾ ਹੈ ਜੀ 70000 ਰੁਪਏ ਬੰਦਾ। ਇਹਨਾਂ ਨੂੰ ਜਿਹੜੀ ਯੂਨੀਫਾਰਮ ਦਾ ਸਰਕਾਰ ਵੱਲੋਂ ਪੈਸਾ ਪਹਿਲਾਂ ਆਉਂਦਾ ਸੀਗਾ ਜੋ ਕਿ ਉਹਨਾਂ ਬਾਹਰ ਤੋਂ ਖਰੀਦੀਆਂ ਜਾਂਦੀਆਂ ਸੀਗੀਆਂ ਉਹ ਜਿਹੜਾ ਪੈਸਾ ਹੈ ਉਹਦੇ ਵਿੱਚੋਂ ਕੁਝ ਮਾਰਜਨ ਮਣੀ ਜਿਹੜੀ ਹੈ ਇਹਨਾਂ ਨੂੰ ਇਹਨਾਂ ਦੇ ਅਕਾਊਂਟ ਦੇ ਵਿੱਚ ਜਾਏਗੀ ਔਰ ਉਹਦਾ ਬੈਨੀਫਿਟ ਇਹਨਾਂ ਨੂੰ ਹੋਏਗਾ ਇਸ ਤੋਂ ਇਲਾਵਾ ਹੋਰ ਵੀ ਕੁਝ ਸਟਿਚ ਕੀਤਾ ਜਾਂਦਾ ਨਾਲ ਹਲੇ ਅਸੀਂ ਜੋ ਸਕੂਲ ਯੂਨੀਫਾਰਮ ਵੀ ਸਟਿਚ ਕਰ ਰਹੇ ਹਾਂ ਇਸ ਤੋਂ ਬਾਅਦ ਅਸੀਂ ਜਿਹੜੀ ਸਾਡੇ ਪੁਲਿਸ ਯੂਨੀਫਾਰਮ ਹੈ ਜਾਂ ਹੋਰ ਡਿਫਰੈਂਟ ਯੂਨੀਫਾਰਮਸ ਨੇ ਉਨਾ ਵੱਲ ਵੀ ਕਨਸਟ੍ਰੇਟ ਕਰਾਂਗੇ ਅੱਜ ਸਾਡੀ ਪਹਿਲ ਆਜ ਦੀ ਦਾ ਉਹ ਘਟਨ ਸੀ ਜੋ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸਰਦਾ ਸਾਡੇ ਮਾਨਯੋਗ ਸੀਮ ਸਾਹਿਬ ਸਰਦਾਰ ਭਵਨ ਸਿੰਘ ਮਾਨ ਜੀ ਦੁਆਰਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਪਹਿਲ ਕੀਤੀ ਗਈ ਸੀ ਪੈਲ ਪ੍ਰੋਜੈਕਟ ਦੀ 23 24 ਦੇ ਸੈਸ਼ਨ ਦੇ ਵਿੱਚ ਪਿਛਲੇ ਸਾਲ ਸਾਨੂੰ 24 25 ਦੇ ਵਿੱਚ ਇਸੇ ਤਹਿਤ ਇੱਕ ਸੈਂਟਰ ਬਣਾਉਣ ਦਾ ਆ ਆਰਡਰ ਮਿਲਿਆ ਸੀ ਤੇ ਉਹ ਅਸੀਂ ਸੈਂਟਰ ਬਣਾਏ ਤੇ ਉਹਦੇ ਰਾਹੀਂ ਅਸੀਂ 10000 ਵਰਦੀਆਂ ਬਣਾ ਕੇ ਸਕੂਲੀ ਬੱਚਿਆਂ ਨੂੰ ਦਿੱਤੀਆਂ ਜੋ ਕਿ ਪਿੰਡਾਂ ਦੇ ਵਿੱਚ ਸੈਲਫ ਹੈਲਪ ਗਰੁੱਪਾਂ ਦੇ ਮੈਂਬਰਾਂ ਦੁਆਰਾ ਬਣਾਈ ਜਾਂਦੇ ਨੇ ਉਹਨਾਂ ਦੇ ਵਿੱਚ ਇੱਥੇ ਪੜ੍ਹਦੇ ਨੇ ਤੇ ਉਹਨਾਂ ਦੁਆਰਾ ਹੀ ਆਪਣੇ ਬੱਚਿਆਂ ਲਈ ਸਕੂਲੀ ਵਰਦੀਆਂ ਤਿਆਰ ਕਰਕੇ ਦਿੱਤੀਆਂ ਗਈਆਂ ਉਹ ਆਰਡਰ ਪੂਰਾ ਕੀਤਾ ਗਿਆ ਜਿਹਦੇ ਤਹਿਤ ਉਹਨਾਂ ਨੂੰ ਕਾਫੀ ਆਮਦਨੀ ਵਿੱਚ ਵਾਧਾ ਹੋਇਆ ਤੇ ਇਸ ਸਾਲ ਫਾਈਨੈਂਸ਼ੀਅਲ ਇਅਰ 25-26 ਦੇ ਦੌਰਾਨ ਸਾਡੇ ਜ਼ਿਲ੍ਹੇ ਨੂੰ 28569 ਵਰਦੀਆਂ ਦਾ ਆਰਡਰ ਪ੍ਰਾਪਤ ਹੋਇਆ ਜਿਹਦੇ ਤਹਿਤ ਸਾਡੇ ਜ਼ਿਲ੍ਹੇ ਵੱਲੋਂ ਇੱਕ ਸਲਾਈ ਸੈਂਟਰ ਹੋਰ ਸ਼ੁਰੂ ਕੀਤਾ ਜਾਣਾ ਸੀ ਜੋ ਕਿ ਅੱਜ ਅਸੀਂ ਸਰਪੰਚ ਸਾਹਿਬ ਤੇ ਪੂਰੀ ਪੰਚਾਇਤ ਦੇ ਸਹਿਯੋਗ ਨਾਲ ਚੁੰਨੀ ਕਲਾਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਦੇ ਵਿੱਚ ਵੀ ਇੱਥੋਂ ਦੀਆਂ ਲੋਕਲ ਲੇਡੀਆਂ ਸੈਲਵਰ ਕਲਪ ਦੀਆਂ ਮੈਂਬਰਸ ਕੰਮ ਕਰਨਗੀਆਂ ਤੇ ਆਪਣੀ ਆਮਦਨ ਵਿੱਚ ਵਾਧਾ ਕਰਨਗੀਆਂ ਤੇ ਆਪਣੇ ਪਰਿਵਾਰ ਦੇ ਆਰਥਿਕ ਤੌਰ ਵਿੱਚ ਮਦਦ ਕਰਕੇ ਆਪਣਾ ਜੀਵਨ